ਕੰਮ ਕਰਦਾ ਪਿਆ, ਹੈਲਮਟ ਦਾ ਚਲਾਨ ਕਰਾਂਗੇ ਬਸ।
ਮੈਂ ਹਸਪੀਟਲ 'ਚ ਕੰਮ ਕਰਦਾ ਹੈਗਾ। ਤੇ ਲਿਖਾ ਕੇ ਰੱਖੋ ਫਿਰ, ਤੁਸੀਂ ਤਾਂ ਸਿਆਣੇ ਬੰਦੇ ਆਪ ਫਿਰ। ਲਿਖਾਓ ਨਾ। ਐਮਬੀਬੀਐਸ ਡਾਕਟਰ ਲਿਖਾ ਲਓ, ਮੈਂ ਹੈਲਮਟ ਨਹੀਂ ਪਾਉਂਦਾ। ਆਹ ਮੁੰਡਾ ਆਇਆ, ਇਹ ਕੰਮ ਕਰਨਾ। ਆ ਕਰ। ਹਾਂ।
ਸਰ, ਇਹ ਗੱਲ ਕਰ ਲਓ ਤੁਸੀਂ। ਇੱਕ ਮਿੰਟ ਸਰ, ਇਹ ਗੱਲ ਕਰ ਲਓ ਪਹਿਲੇ ਤੁਸੀਂ।
ਠੀਕ ਹੈ ਜੀ, ਕਰਾ ਦਿੰਦੇ।
ਸਰ, ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ। ਭੈਣ ਚੋ, ਸਾਰੀ ਦੁਨੀਆ ਜਾ ਰਹੀ ਹੈ।
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ।
ਸਾਰੀ ਗਾਲ ਨਹੀਂ ਤੁਹਾਨੂੰ ਕੱਢਣ ਦਿਆਂ।
ਗਾਲ ਨਹੀਂ ਕੱਢਣੀ। ਗਾਲ ਕੱਢਣ ਦੇ ਤੁਸੀਂ।
ਹੋਰ ਕੀ ਹੈ? ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ। ਮੈਂ ਤੁਹਾਨੂੰ ਕਹਿੰਦਾ, ਮੈਂ ਬੈਂਕ
ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ।
ਮੈਂ ਨਹੀਂ ਪਾਉਣਾ ਯਾਰ।
ਨਹੀਂ, ਨਾ ਪਾਓ, ਨਾ ਪਾਓ।
ਸਰ, ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਦੱਸੋ ਜੀ, ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ
ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ? ਜਦੋਂ ਸਨੈਚਿੰਗ ਹੁੰਦੀ ਹੈ, ਹੈਂ, ਇੱਥੇ ਮਰਡਰ ਹੁੰਦਾ ਪਿਆ, ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਨਹੀਂ, ਉਹ ਸਰ, ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ, ਉਹਨਾਂ ਦੀ ਡਿਊਟੀ ਅਲੱਗ ਹੈ।
ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ, ਉਹ ਕਿਉਂ ਨਹੀਂ ਫੜੇ ਜਾਂਦੇ?
ਪਰ ਸਰ, ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਜੀ?
ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ।
ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਹਾਂਜੀ?
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ? ਤੁਸੀਂ ਧੱਕੇਸ਼ਾਹੀ ਕਰਨ ਦੇ ਹੈ।
ਜੇਕਰ ਕੋਈ ਸਰ, ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ, ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ, ਜੇਕਰ ਹੈਲਮਟ ਪਾਉਣ ਲਈ ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸਿਰ ਗੱਡੀ ਥੱਲੇ ਦੇ ਦਾਂਗਾ ਜੀ।
ਕਿਸ ਚੀਜ਼ ਦੀ ਰਾਖੀ ਕਰਦੇ ਪਏ? ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਸਹੂਲਤ ਦੇ ਰਿਹਾ ਸਾਨੂੰ, ਕਿਸ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਪਵਨ ਜੀ, ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ।
ਜੀ, ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ, ਰਿਕਾਰਡ ਹੈਗੇ ਆ ਜੀ।
ਮਿਸਬਿਹੇਵ ਦਾ ਨਾਲ ਪਾ ਦਿੱਤਾ।